ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿ ਇਹ ਤੁਹਾਡੇ ਵਾਸਤੇ ਲੈ ਕੇ ਆਏ ਕਿ ਜਿਸ ਤਰ੍ਹਾਂ ਲੇਡੀਜ਼ ਦੇ ਫੇਸ ਦੇ ਉੱਤੇ ਅਨਵਾਂਟਡ ਵਾਲ, ਜਿਹੜੇ ਅਣਚਾਹੇ ਵਾਲ ਆ ਜਾਂਦੇ ਆ, ਫੇਸ਼ੀਅਲ ਹੇਅਰ ਆ ਜਾਂਦੇ ਆ, ਤੇ ਉਹਨਾਂ ਨੂੰ ਅਸੀਂ ਕਿਸ ਤਰ੍ਹਾਂ ਰਿਮੂਵ ਕਰ ਸਕਦੇ ਆ। ਤੇ ਇਹਦੇ ਵਾਸਤੇ ਅਸੀਂ ਤੁਹਾਡੇ ਲਈ ਲੈ ਕੇ ਆਏ ਆ ਵੀ ਇੱਕ ਹੋਮ ਰੈਮੇਡੀ ਹੈ। ਤੇ ਇਹਨੂੰ ਫੇਸ਼ੀਅਲ ਕਹਿ ਲਓ, ਇਹਨੂੰ ਪੈਕ ਕਹਿ ਲਓ, ਇਹਨੂੰ ਅਸੀਂ ਹਫਤੇ ਦੇ ਵਿੱਚ ਦੋ ਤਿੰਨ ਵਾਰ ਯੂਜ਼ ਕਰਾਂਗੇ ਤਾਂ ਸਾਡੇ ਜਿਹੜੇ ਵਾਲ ਵਾ ਉਹ ਤਿੰਨ ਚਾਰ ਵਾਰ ਦੇ ਵਿੱਚ ਜਿਹੜੇ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ, ਤਾਂ ਫਿਰ ਦੁਬਾਰਾ ਤੋਂ ਉਹ ਜਿਹੜੇ ਨਹੀਂ ਆਉਣਗੇ। ਤੇ ਜਦੋਂ ਸਾਡੇ ਫੇਸ ਤੇ ਜਦੋਂ ਏਜ ਦੇ ਹਿਸਾਬ ਨਾਲ ਹਾਰਮੋਨਸ ਚੇਂਜ ਹੁੰਦੇ ਆ ਤੇ ਉਹਦੇ ਨਾਲ ਸਾਡੇ ਫੇਸ ਦੇ ਉੱਤੇ ਵਾਲ ਆਉਣ ਲੱਗ ਪੈਂਦੇ ਆ, ਚਿਨ ਦੇ ਕੋਲ ਵਾਲ ਆਉਣ ਲੱਗ ਪੈਂਦੇ, ਇੱਧਰ ਜਿਹੜੇ ਫੇਸ਼ੀਅਲ ਹੇਅਰ ਆਉਣ ਲੱਗ ਪੈਂਦੇ ਆ, ਤੇ ਅਸੀਂ ਪਾਰਲਰਾਂ ਤੇ ਜਾਣਾ ਸ਼ੁਰੂ ਕਰ ਦਿੰਦੇ ਆ ਤੇ ਕੁਛ ਨਾ ਕੁਛ ਟ੍ਰੀਟਮੈਂਟ ਕਰਵਾਉਂਦੇ ਆ। ਤੇ ਬਟ ਇਹਦੇ ਨਾਲ ਜਿਹੜਾ ਸਾਡਾ ਕੈਮੀਕਲ ਦੇ ਨਾਲ ਸਾਡੇ ਫੇਸ ਤੇ ਇਫੈਕਟ ਪੈਂਦਾ ਹੈ, ਤੇ ਸਾਨੂੰ ਕੈਮੀਕਲ ਵਾਲੇ ਪਾਸੇ ਜਿਹੜਾ ਨਹੀਂ ਜਾਣਾ ਚਾਹੀਦਾ। ਜਿਹੜੀਆਂ ਹੋਮ ਰੈਮੇਡੀਜ਼ ਵਾ ਉਹਨਾਂ ਨੂੰ ਯੂਜ਼ ਕਰਨਾ ਚਾਹੀਦਾ। ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ ਤੇ ਸਾਡੇ ਫੇਸ ਵਾਸਤੇ ਵੀ ਜਿਹੜੇ ਵਧੀਆ ਹੁੰਦੇ ਨੇ। ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ ਵੀ ਅੱਜ ਮੈਂ ਇਹ ਲੈ ਕੇ ਆਈ ਆ, ਇਹ ਤੁਹਾਡੇ ਵਾਸਤੇ ਟਿਪ ਲਾ ਲਓ ਤੇ ਵੀ ਜਿਹੜੀ ਆ ਹੋਮਮੇਡ ਰੈਮੇਡੀ ਆ, ਤੇ ਇਹ ਕੋਈ ਬਾਹਲੀ ਔਖੀ ਨਹੀਂ ਹੈਗੀ, ਆਸਾਨੀ ਦੇ ਨਾਲ ਘਰੋਂ ਸਾਰੀਆਂ ਚੀਜ਼ਾਂ ਮਿਲ ਜਾਂਦੀਆਂ ਤੇ ਗਾਰੰਟੀ ਦੇ ਨਾਲ ਤੁਹਾਡੇ ਜਿਹੜੇ ਵਾਲ, ਇਹ ਜਿਹੜੇ ਫੇਸ਼ੀਅਲ ਹੇਅਰ ਇੱਧਰੋਂ ਆ ਜਾਂ ਚਿਨ ਤੋਂ ਆ ਜਾਂ ਇੱਥੇ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ। ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅੱਜ ਮੈਂ ਇਹ ਪੈਕ ਜਿਹੜਾ ਲਗਾਉਣ ਲੱਗੀ ਸੀ ਤੇ ਮੈਂ ਕਿਹਾ ਵੀ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਤੇ ਇਹਦੇ ਵਾਸਤੇ ਜਿਹੜਾ ਮੈਂ ਬਾਹਲਾ ਕੁਛ ਨਹੀਂ ਕੀਤਾ ਹੈਗਾ। ਤੇ ਇਹਦੇ ਵਾਸਤੇ ਚਾਹੀਦਾ, ਸਭ ਤੋਂ ਪਹਿਲਾਂ ਚਾਹੀਦਾ ਜੀ ਸਾਨੂੰ ਇਹ ਹੈ ਜੀ ਚੌਲਾਂ ਦਾ ਆਟਾ। ਤੇ ਇਹ ਜਦੋਂ ਰੈਮੇਡੀ ਬਣਾਉਣੀ ਆ ਅਸੀਂ, ਇਹ ਪੈਕ ਬਣਾਉਣਾ ਹੈ, ਤੇ ਇਹਨੂੰ ਜਾਂ ਕੱਚ ਦੇ ਜਾਂ ਚੀਨੀ ਦੇ ਬਰਤਨ ਦੇ ਵਿੱਚ ਬਣਾਉਣਾ ਹੈ। ਇਹਨੂੰ ਸਟੀਲ ਦੇ ਜਾਂ ਕਿਸੇ ਹੋਰ ਪਲਾਸਟਿਕ ਦੇ ਬਰਤਨ ਵਿੱਚ ਨਹੀਂ ਬਣਾਉਣਾ। ਤੇ ਜਿੰਨੀਆਂ ਵੀ ਰੈਮੇਡੀਜ਼ ਹੁੰਦੀਆਂ, ਇਹਨਾਂ ਨੂੰ ਚੀਨੀ ਜਾਂ ਕੱਚ ਦੇ ਬਰਤਨ 'ਚ ਬਣਾਉਣਾ ਚਾਹੀਦਾ ਹੈ। ਤੇ ਇਹ ਆ ਜੀ ਚੌਲਾਂ ਦਾ ਆਟਾ। ਤੇ ਚੌਲਾਂ ਦਾ ਆਟਾ ਮੈਂ 2 ਚਮਚ ਦੇ ਤਕਰੀਬਨ ਚੌਲਾਂ ਦਾ ਆਟਾ ਲੈ ਲਿਆ। ਇਹ ਦੋ ਕੁ ਜਾਣਿਆਂ ਵਾਸਤੇ ਜਿਹੜੀ ਆ ਉਹ ਕਾਫੀ ਹੈ। ਤੇ ਹੁਣ ਇਹਦੇ ਵਿੱਚ ਅਸੀਂ ਜਿਹੜਾ ਉਹ ਪਾਵਾਂਗੇ ਜੀ ਚੌਲਾਂ ਦੇ ਆਟੇ ਦੇ ਵਿੱਚ, ਇਹ ਹੈ ਜੀ ਕਣਕ ਦਾ ਆਟਾ। ਤੇ ਕਣਕ ਦਾ ਆਟਾ ਤੇ ਨਾਲ ਇਹ ਥੋੜ੍ਹੀ ਜਿਹੀ ਹਲਦੀ ਹੈ, ਤੇ ਇਹਨਾਂ ਨੂੰ ਅਸੀਂ ਇਹਦੇ ਵਿੱਚ ਜਿਹੜਾ ਐਡ ਕਰ ਲਵਾਂਗੇ। ਤੇ ਕਣਕ ਦਾ ਆਟਾ ਜਿਹੜਾ ਵਾ ਉਹ ਦੇਖੋ, ਇਹ ਚਮਚ, ਇੱਕ ਚਮਚ ਤੇ ਇਹ 2 ਚਮਚ ਦੇ ਤਕਰੀਬਨ ਮੈਂ ਕਣਕ ਦਾ ਆਟਾ ਵਿੱਚ ਪਾ ਲਿਆ। ਤੇ ਨਾਲ ਜਿਹੜੀ ਆ ਥਰਡ ਫੋਰਥ ਹਿੱਸਾ ਜਿਹੜਾ ਵਾ ਚਮਚ ਦਾ ਉਹ ਹਲਦੀ ਦਾ ਹੈ। ਤੇ ਇਹ ਦੇਖੋ, ਇਹ ਚੀਜ਼ਾਂ ਮੈਂ ਕਰ ਲਈਆਂ ਨੇ ਮਿਕਸ। ਤੇ ਤੁਸੀਂ ਵੇਸਣ ਵੀ ਲੈ ਸਕਦੇ ਹੋ, ਤੇ ਬਟ ਜਿਹੜਾ ਕਣਕ ਦਾ ਆਟੇ ਦਾ ਰਿਜ਼ਲਟ ਆ ਉਹ ਬਹੁਤ ਵਧੀਆ ਆਉਂਦਾ ਹੈ। ਤੇ ਕਣਕ ਦਾ ਆਟਾ ਜਿਹੜਾ ਸਾਨੂੰ ਯੂਜ਼ ਕਰਨਾ ਚਾਹੀਦਾ। ਜਿਨ੍ਹਾਂ ਦੀ ਸਕਿਨ ਜਿਹੜੀ ਆ ਉਹ ਆਇਲੀ ਆ, ਉਹਨਾਂ ਨੂੰ ਵੇਸਣ ਯੂਜ਼ ਕਰਨਾ ਚਾਹੀਦਾ, ਬਟ ਜਿਹੜੀ ਮੇਰੀ ਸਕਿਨ ਵਾ ਉਹ ਨਾਰਮਲ ਹੈ, ਥੋੜ੍ਹੀ ਬਹੁਤ ਡਰਾਈ ਹੈ, ਤੇ ਇਹਦੇ ਵਾਸਤੇ ਕਣਕ ਦਾ ਆਟਾ ਜਿਹੜਾ ਉਹ ਬਹੁਤ ਵਧੀਆ ਹੈ। ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਜੀ, ਇਹ ਆ ਗਲਿਸਰੀਨ। ਗਲਿਸਰੀਨ ਅਸੀਂ ਐਡ ਕਰਾਂਗੇ ਇਹਦੇ ਵਿੱਚ। ਜੇ ਸ਼ਹਿਦ ਹੋਵੇ ਤਾਂ ਵਧੀਆ ਹੈ, ਬਟ ਇਸ ਟਾਈਮ ਮੇਰੇ ਕੋਲ ਸ਼ਹਿਦ ਨਹੀਂ ਸੀਗਾ, ਤਾਂ ਤੁਸੀਂ ਇਹਦੇ ਵਿੱਚ ਗਲਿਸਰੀਨ ਵੀ ਐਡ ਕਰ ਸਕਦੇ ਹੋ। ਤੇ ਇੱਕ ਚਮਚ, ਅੱਧਾ ਕੁ ਚਮਚ ਦੇ ਤਕਰੀਬਨ ਤੁਸੀਂ ਇਹਦੇ ਵਿੱਚ ਗਲਿਸਰੀਨ ਐਡ ਕਰ ਲਓ। ਤੇ ਗਲਿਸਰੀਨ ਐਡ ਕਰਨ ਤੋਂ ਬਾਅਦ ਜਿਹੜਾ ਸ਼ਹਿਦ ਆ ਉਹ ਵੈਸੇ ਤੇ ਵਧੀਆ ਹੈ, ਬਟ ਗਲਿਸਰੀਨ ਕਰ ਸਕਦੇ। ਜੇ ਤੁਹਾਡੇ ਕੋਲੋਂ ਗਲਿਸਰੀਨ ਵੀ ਨਾ ਹੋਵੇ ਤਾਂ ਤੁਸੀਂ ਜਿਹੜਾ ਉਹ ਚੀਨੀ ਜਿਹੜੀ ਆ, ਅੱਧਾ ਕੁ ਚਮਚ ਚੀਨੀ ਐਡ ਕਰ ਸਕਦੇ ਹੋ। ਤੇ ਫਿਰ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੇ ਫਿਰ ਇਹਨੂੰ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਐਡ ਕਰਾਂਗੇ ਜੀ, ਇਹ ਆ ਦੁੱਧ। ਕੱਚਾ ਦੁੱਧ ਲੈ ਲਓ ਜਾਂ ਉਬਲਿਆ ਹੋਇਆ ਦੁੱਧ ਲੈ ਲਓ, ਜੋ ਵੀ ਤੁਹਾਡੇ ਕੋਲ ਅਵੇਲੇਬਲ ਆ ਤੁਸੀਂ ਉਹ ਲੈ ਲਓ। ਤੇ ਇਹਦੇ ਵਿੱਚ ਮੈਂ ਇਹ ਕੱਚਾ ਦੁੱਧ ਜਿਹੜਾ ਉਹ ਪਾ ਦੇਵਾਂਗੀ। ਤੇ ਆਪਣੇ ਹਿਸਾਬ ਦੇ ਨਾਲ ਤੁਸੀਂ ਦੇਖ ਲੈਣਾ ਕਿ ਕਿੰਨਾ ਕੁ ਥਿੱਕ ਰੱਖਣਾ ਹੈ। ਤੇ ਫੇਸ ਤੇ ਲਗਾਉਣ ਦੇ ਹਿਸਾਬ ਦੇ ਨਾਲ ਤੁਸੀਂ ਇਹਨੂੰ ਜਿਹੜਾ ਵਾ ਘੋਲ ਨੂੰ ਜਿਹੜਾ ਵਾ ਉਹ ਮਿਕਸ ਕਰ ਲੈਣਾ ਹੈ। ਇਹ ਜ਼ਿਆਦਾ ਥਿੱਕ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ, ਇਹ ਹਿਸਾਬ ਹਿਸਾਬ ਦਾ ਹੋਣਾ ਚਾਹੀਦਾ। ਤੁਸੀਂ ਆਪਣੇ ਹਿਸਾਬ ਦੇ ਨਾਲ ਦੇਖ ਲਿਓ। ਤੇ ਇਹਨੂੰ ਮੈਂ ਹੁਣ ਚੰਗੀ ਤਰ੍ਹਾਂ ਜਿਹੜਾ ਵਾ ਦੇਖੋ ਮਿਕਸ ਕਰ ਰਹੀ ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੇ ਮਿਕਸ ਕਰਨ ਤੋਂ ਬਾਅਦ ਜਿਹੜਾ ਇਹਨੂੰ ਰੱਖ ਲਿਆ ਹੈ। ਤੇ ਫਿਰ ਅਸੀਂ ਸਭ ਤੋਂ ਪਹਿਲਾਂ ਕੀ ਕਰਾਂਗੇ? ਆਪਣੇ ਫੇਸ ਨੂੰ ਕਲੀਨ ਕਰਾਂਗੇ। ਫੇਸ ਤਾਂ ਵੈਸੇ ਤਾਂ ਸਾਫ਼ ਹੀ ਆ, ਪਾਣੀ ਦੇ ਨਾਲ ਧੋਤਾ ਹੈ, ਫਿਰ ਵੀ ਤੁਸੀਂ ਇਹਨੂੰ ਗੁਲਾਬ ਜਲ ਦੇ ਨਾਲ ਜਾਂ ਕਿਸੇ ਵੀ ਵਾਈਪਸ ਦੇ ਨਾਲ ਤੁਸੀਂ ਇਹਨੂੰ ਸਾਫ਼ ਕਰ ਲਓ। ਤੇ ਇਹਨੂੰ ਮੈਂ ਗੁਲਾਬ ਜਲ ਦੇ ਨਾਲ ਆਪਣੇ ਫੇਸ ਨੂੰ ਜਿਹੜਾ ਪਹਿਲਾਂ ਵਾਸ਼ ਕਰ ਲੂੰਗੀ ਤੇ ਕਾਟਨ ਦੀ ਹੈਲਪ ਦੇ ਨਾਲ ਇਹਨੂੰ ਸਾਫ਼ ਕਰ ਲਓ। ਜਿਹੜਾ ਫੇਸ ਆ ਸਭ ਤੋਂ ਪਹਿਲਾਂ ਬਿਲਕੁਲ ਸਾਫ਼ ਹੋਣਾ ਚਾਹੀਦਾ ਹੈ ਤੇ ਇਸ ਤੋਂ ਬਾਅਦ ਹੀ ਅਸੀਂ ਇਹਦੇ ਉੱਤੇ ਕੋਈ ਚੀਜ਼ ਆ ਉਹਨੂੰ ਲਗਾਵਾਂਗੇ। ਤੇ ਫੇਸ ਨੂੰ ਸਾਫ਼ ਕਰਨ ਤੋਂ ਬਾਅਦ ਦੇਖੋ ਫੇਸ ਸਾਫ਼ ਹੋ ਗਿਆ ਹੈ। ਤੇ ਇਸ ਤੋਂ ਬਾਅਦ ਫਿਰ ਅਸੀਂ ਇਹ ਜਿਹੜਾ ਪੈਕ ਆ ਇਹਨੂੰ ਲਗਾਉਣਾ ਸ਼ੁਰੂ ਕਰਾਂਗੇ। ਮੈਂ ਇਸ ਤਰੀਕੇ ਦਾ ਕਰ ਲਿਆ ਹੈ, ਆ ਦੇਖੋ ਥੋੜਾ ਗਾੜ੍ਹਾ ਗਾੜ੍ਹਾ ਹੈ। ਤੇ ਇਹਨੂੰ ਕਰਨ ਤੋਂ ਬਾਅਦ ਹੁਣ ਅਸੀਂ ਇਹਨੂੰ ਹੱਥਾਂ ਦੇ ਨਾਲ ਹੀ, ਬਾਹਲੀ ਮੈਂ ਕੋਈ ਮਿਹਨਤ ਨਹੀਂ ਕਰਦੀ ਜਾਂ ਕੋਈ ਬਰੱਸ਼ ਵਗੈਰਾ, ਸਿੰਪਲ ਦੇਸੀ ਤਰੀਕੇ ਦੇ ਨਾਲ ਲਗਾਵਾਂਗੇ। ਸਾਡੀ ਜਿਹੜੀ ਹੇਅਰ ਦੀ ਗਰੋਥ ਆ ਉਹ ਨੀਚੇ ਵਾਲੀ ਸਾਈਡ ਨੂੰ ਜਿਹੜੀ ਹੁੰਦੀ ਹੈ, ਤੇ ਅਸੀਂ ਦੇਖੋ ਜਿੱਧਰ ਨੂੰ ਗਰੋਥ ਆ ਉਧਰਲੀ ਸਾਈਡ ਨੂੰ ਲਗਾਉਣਾ ਸ਼ੁਰੂ ਕਰਾਂਗੇ। ਇਹਨਾਂ ਨੂੰ ਉੱਪਰ ਨੂੰ ਲਗਾਉਣਾ ਨਹੀਂ ਸ਼ੁਰੂ ਕਰਨਾ, ਇਹਨੂੰ ਨੀਚੇ ਨੂੰ। ਇਹ ਸਟੈਪ ਤੁਸੀਂ ਦੇਖ ਲੈਣਾ, ਇਹਨੂੰ ਨੀਚੇ ਨੂੰ ਲਗਾਉਣਾ ਸ਼ੁਰੂ ਕਰਨਾ ਅਸੀਂ ਇੱਧਰ ਨੂੰ, ਨੀਚੇ ਨੂੰ ਇਸ ਤਰੀਕੇ ਨਾਲ ਹੀ ਲਗਾਉਣਾ ਸ਼ੁਰੂ ਕਰਾਂਗੇ। ਤੁਸੀਂ ਇਹ ਚੀਜ਼ ਨੂੰ ਨਹਾਉਣ ਤੋਂ ਪਹਿਲਾਂ ਜਿਹੜਾ ਵਾ ਉਹ ਯੂਜ਼ ਕਰਿਓ, ਫਿਰ ਤੁਸੀਂ ਜਿਹੜਾ ਇਹ ਸਾਫ਼ ਕਰਨਾ ਸੌਖਾ ਹੋ ਜਾਏਗਾ। ਤੇ ਇਹਨੂੰ ਸਾਰੇ ਆਪਣੇ ਫੇਸ ਤੇ ਚੰਗੀ ਤਰ੍ਹਾਂ ਜਿਹੜਾ ਉਹ ਲਗਾ ਲੈਣਾ। ਥੋੜਾ ਲਗਾਉਣ ਤੋਂ ਬਾਅਦ ਫਿਰ ਤੁਸੀਂ ਇਹਦੀ ਜਿਹੜੀ ਆ ਆਪਣੇ ਹੱਥਾਂ ਦੇ ਨਾਲ ਹਲਕੀ ਹਲਕੀ ਜਿਹੜੀ ਆ ਸਕਰਬਿੰਗ ਕਰਨੀ ਹੈ।
ਹਲਕੀ ਹਲਕੀ ਸਕਰਬਿੰਗ ਕਰਾਂਗੇ, ਜਿਹਦੇ ਨਾਲ ਜਿਹੜਾ ਉਹ ਚੌਲਾਂ ਦਾ ਜਿਹੜਾ ਆਟਾ ਹੈ ਨਾ, ਉਹਦੇ ਨਾਲ ਜਿਹੜਾ ਥੋੜਾ ਦਰਦਰਾਪਨ ਜਿਹਾ ਹੁੰਦਾ, ਇਹਨਾਂ ਸਕਰਬਿੰਗ ਵਧੀਆ ਹੁੰਦੀ ਹੈ। ਤੇ ਇਹ ਫੇਸ਼ੀਅਲ ਦਾ ਵੀ ਕੰਮ ਕਰੇਗਾ ਤੇ ਜਿਹੜੀ ਤੁਹਾਡੀ ਫੇਸ ਦੇ ਉੱਤੇ ਡੈਡ ਸਕਿਨ ਆ, ਉਹਨੂੰ ਵੀ ਰਿਮੂਵ ਕਰ ਦੇਗਾ। ਤੇ ਇਸ ਦੇ ਨਾਲ ਡੈਡ ਸਕਿਨ ਜਿਹੜੀ ਰਿਮੂਵ ਹੋ ਜਾਏਗੀ, ਤਾਂ ਜਿਹੜੀ ਅੰਦਰੋਂ ਨਵੀਂ ਸਕਿਨ ਆਉਂਦੀ ਆ, ਉਹਦੇ ਨਾਲ ਫੇਸ ਤੇ ਜਿਹੜਾ ਵਧੀਆ ਗਲੋ ਆ ਜਾਂਦਾ। ਹੁਣ ਦੇਖੋ, ਤੁਸੀਂ ਇਹ ਇਸ ਤਰੀਕੇ ਨਾਲ ਸਾਰੇ ਕਰੋਗੇ। ਆ ਜਿਹੜਾ ਆਟਾ ਵਿੱਚ ਅਸੀਂ ਪਾਇਆ ਹੈ, ਇਹ ਬਹੁਤ ਹੀ ਵਧੀਆ ਜਿਹੜਾ ਲਾਭਕਾਰੀ ਹੈ, ਬੈਨੀਫੀਸ਼ੀਅਲ ਆ। ਤੇ ਤੁਸੀਂ ਦੇਖੋ, ਜਦੋਂ ਤੁਸੀਂ ਆਟਾ ਗੁੰਨਦੇ ਹੋ ਤਾਂ ਤੁਹਾਡੇ ਹੱਥਾਂ ਨੂੰ ਆਟਾ ਚਿਪਕ ਜਾਂਦਾ ਹੈ ਤੇ ਬਾਅਦ ਚ ਧੋਂਦੇ ਹੋ ਤਾਂ ਜਦੋਂ ਤੁਸੀਂ ਉਤਾਰਦੇ ਹੋ ਤਾਂ ਨਾਲੇ ਤੁਹਾਡੇ ਵਾਲ ਜਿਹੜੇ ਆ ਉਹ ਖਿੱਚੇ ਜਾਂਦੇ ਨੇ। ਤੇ ਇਸ ਤਰੀਕੇ ਨਾਲ ਜਦੋਂ ਸਾਡੇ ਹੇਅਰ ਰਿਮੂਵ ਹੁੰਦੇ ਆ ਤੇ ਉਹਦਾ ਬਹੁਤਾ ਪੇਨਫੁਲ ਵੀ ਨਹੀਂ ਹੁੰਦਾ, ਦਰਦ ਵੀ ਨਹੀਂ ਹੁੰਦੀ। ਤੇ ਇਸ ਤਰੀਕੇ ਦੇ ਨਾਲ ਤੁਸੀਂ ਹਲਕੀ ਹਲਕੀ ਸਕਰਬਿੰਗ ਕਰਨੀ ਹੈ, ਇੱਧਰ ਵੀ ਕਰਨੀ ਹੈ, ਫੇਰ ਫੋਰਹੈਡ ਦੇ ਉੱਪਰ ਵੀ ਸਾਰੇ ਹਲਕੇ ਹਲਕੇ ਹੱਥਾਂ ਨਾਲ ਤੁਸੀਂ ਮਸਾਜ ਕਰਨੀ ਹੈ। ਤੇ ਫਿਰ ਤੁਸੀਂ ਥੋੜੀ ਦੇਰ ਸਕਰਬਿੰਗ ਕਰਨ ਤੋਂ ਬਾਅਦ ਇਹਨੂੰ ਜਿਹੜੀ ਜ਼ਿਆਦਾ ਕੁਆਂਟੀਟੀ ਵਿੱਚ ਲਗਾਉਣਾ ਹੈ। ਜਿਹੜੇ ਅਸੀਂ ਕੋਈ ਵੀ ਰੈਮੇਡੀਜ਼ ਯੂਜ਼ ਕਰਦੇ ਹਾਂ, ਉਹਨੂੰ ਅਸੀਂ ਜ਼ਿਆਦਾ ਮਾਤਰਾ ਵਿੱਚ ਲਗਾਉਂਦੇ ਹਾਂ, ਤਾਂ ਇਹਦਾ ਫਿਰ ਜਿਹੜਾ ਇਫੈਕਟ ਨਜ਼ਰ ਆਉਂਦਾ ਹੈ। ਤਾਂ ਇਹਨੂੰ ਤੁਸੀਂ ਭਰ ਭਰ ਕੇ ਆਪਣੇ ਫੇਸ ਤੇ ਜ਼ਿਆਦਾ ਮਾਤਰਾ 'ਚ ਲਗਾ ਲੈਣਾ ਹੈ। ਤੇ ਹੁਣ ਅਸੀਂ ਕੀ ਕਰਾਂਗੇ, ਇਹਨੂੰ ਅਸੀਂ ਸੁੱਕਣ ਵਾਸਤੇ ਰੱਖ ਦੇਵਾਂਗੇ, ਥੋੜੀ ਦੇਰ ਵੇਟ ਕਰਾਂਗੇ। ਇਹਨੂੰ ਜਿਹੜੀ ਆ ਟਾਈਟ ਹੋਣੀ ਸ਼ੁਰੂ ਹੋ ਗਈ ਹੈ ਤੇ ਤੁਸੀਂ ਇਹਨੂੰ ਜ਼ਿਆਦਾ ਪੈਕ ਨੂੰ ਜਿਹੜਾ ਸੁਕਾਉਣਾ ਨਹੀਂ ਹੈਗਾ, ਤੇ ਬਸ ਇੰਨਾ ਕੁ ਸੁਕਾਉਣਾ, ਨਾ ਜ਼ਿਆਦਾ ਗਿੱਲਾ, ਨਾ ਜ਼ਿਆਦਾ ਸੁੱਕਾ। ਤੇ ਫਿਰ ਤੁਸੀਂ ਇਹਨੂੰ ਕੀ ਕਰਨਾ, ਇਹਨੂੰ ਪਾਣੀ ਦੇ ਨਾਲ ਵਾਸ਼ ਨਹੀਂ ਕਰਨਾ। ਜਿਸ ਤਰ੍ਹਾਂ ਜਿਹੜੇ ਹੇਅਰ ਹੁੰਦੇ ਆ, ਉਹਨਾਂ ਦੀ ਗਰੋਥ ਇਸ ਸਾਈਡ ਨੂੰ ਹੁੰਦੀ ਹੈ, ਤਾਂ ਤੁਸੀਂ ਉਹਦੇ ਆਪੋਜ਼ਿਟ ਸਾਈਡ ਜਿਹੜਾ ਵਾ ਇਹਨੂੰ ਇਸ ਤਰੀਕੇ ਦੇ ਨਾਲ ਕਰ ਕਰਕੇ ਤੇ ਇਹਨੂੰ ਉਤਾਰਨਾ ਜਿਹੜਾ ਉਹ ਸ਼ੁਰੂ ਕਰ ਦੇਣਾ। ਤੇ ਵਧੀਆ ਹੈ ਕਿ ਤੁਸੀਂ ਜਦੋਂ ਨਹਾਉਣਾ ਹੋਵੇ ਤਾਂ ਇਹਨੂੰ ਵਾਸ਼ਰੂਮ ਦੇ ਵਿੱਚ ਹੀ ਸਾਫ਼ ਕਰੋ ਤੇ ਖਲਾਰਾ ਪੈ ਜਾਏਗਾ। ਮੈਂ ਨੀਚੇ ਕੱਪੜਾ ਰੱਖਿਆ ਹੋਇਆ ਹੈ ਤੇ ਉਹਦੇ ਵਿੱਚ ਜਿਹੜੇ ਸਾਰੇ ਇਹ ਚੀਜ਼ ਇਹਨੂੰ ਉਤਾਰਦੇ ਜਾਵਾਂਗੇ ਇਸ ਤਰੀਕੇ ਦੇ ਨਾਲ ਕਰ ਕਰਕੇ, ਤੇ ਤੁਸੀਂ ਇਹਨੂੰ ਰਿਮੂਵ ਕਰਦੇ ਜਾਣਾ ਆਪੋਜ਼ਿਟ ਸਾਈਡ ਤੇ। ਤੇ ਇਹਦੇ ਨਾਲ ਦੇਖੋ ਵੀ ਜਿਹੜੇ ਤੁਹਾਡੇ ਛੋਟੇ ਛੋਟੇ ਹੇਅਰ ਹੋਣਗੇ, ਉਹ ਜਿਹੜਾ ਆਟਾ ਹੈ ਉਹਦੇ ਨਾਲ ਚਿਪਕ ਗਏ ਆ ਤੇ ਉਹਦੇ ਨਾਲ ਜਿਹੜੇ ਆ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ। ਤੇ ਜਿਹੜੀ ਤੁਹਾਡੀ ਫੇਸ ਦੇ ਉੱਤੇ ਜਿਹੜੀ ਡੈਡ ਸਕਿਨ ਆ, ਉਹ ਵੀ ਜਿਹੜੀ ਆ ਉਤਰਨੀ ਸ਼ੁਰੂ ਹੋ ਜਾਏਗੀ। ਤੇ ਇਸ ਤਰੀਕੇ ਦੇ ਨਾਲ ਕਰ ਕਰਕੇ ਤੁਸੀਂ ਸਾਰਾ ਜਿਹੜਾ ਵਾ ਇਹ ਪੈਕ ਉਤਾਰ ਲੈਣਾ ਹੈ। ਤੇ ਜਿਹੜੀ ਹਲਦੀ ਆ, ਉਹ ਇੱਕ ਵਧੀਆ ਐਂਟੀਬਾਇਓਟਿਕ ਹੈ। ਜਦੋਂ ਇਸ ਤਰੀਕੇ ਨਾਲ ਪੈਕ ਲਗਾਉਣ ਦੇ ਵੇਲੇ, ਸਕਰਬਿੰਗ ਕਰਦੇ ਵੇਲੇ ਤੁਹਾਡੇ ਜਿਹੜੇ ਆ ਓਪਨ ਪੋਰਸ ਉਹ ਖੁੱਲ ਜਾਂਦੇ ਆ, ਓਪਨ ਹੋ ਜਾਂਦੇ ਆ, ਤਾਂ ਉਹ ਜਿਹੜਾ ਉਹਨਾਂ ਨੂੰ ਹੀਲ ਕਰਨ ਵਿੱਚ ਹੈਲਪ ਕਰਦੀ ਹੈ। ਤੇ ਹਲਦੀ ਇੱਕ ਵਧੀਆ ਐਂਟੀਬਾਇਓਟਿਕ ਹੈ ਤੇ ਦੁੱਧ ਦੇ ਨਾਲ ਤੁਹਾਡੇ ਸਕਿਨ ਨੂੰ ਮੋਇਸਚਰ ਮਿਲਦਾ ਹੈ। ਤੇ ਇਸ ਤਰੀਕੇ ਦੇ ਨਾਲ ਕਰਨ ਦੇ ਨਾਲ ਜਿਹੜਾ ਤੁਹਾਡਾ ਫੇਸ ਆ, ਵਧੀਆ ਤਰੀਕੇ ਦੇ ਨਾਲ ਜਿਹੜਾ ਵਾ ਉਹ ਸਾਫ਼ ਹੋ ਜਾਏਗਾ ਤੇ ਇੱਕਦਮ ਨੈਚੁਰਲ ਜਿਹੜਾ ਗਲੋ ਆ ਤੁਹਾਡੇ ਫੇਸ ਤੇ ਆ ਜਾਏਗਾ। ਤੇ ਤੁਹਾਨੂੰ ਜਿਹੜਾ ਵਾ ਉਹ ਪਾਰਲਰ ਤੇ ਜਾ ਕੇ ਮਹਿੰਗੇ ਮਹਿੰਗੇ ਫੇਸ਼ੀਅਲ ਕਰਾਉਣ ਦੀ ਲੋੜ ਨਹੀਂ ਪਵੇਗੀ ਤੇ ਨੈਚੁਰਲ ਤੌਰ ਤੇ ਤੁਹਾਡੇ ਜਿਹੜੇ ਹੇਅਰ ਵਾ, ਉਹ ਰਿਮੂਵ ਹੋਣੇ ਸ਼ੁਰੂ ਹੋ ਜਾਣਗੇ। ਤੇ ਦੇਖੋ ਕਿੰਨਾ, ਇਸ ਤੋਂ ਬਾਅਦ ਸਾਫ਼ ਕਰਨ ਤੋਂ ਬਾਅਦ ਦੇਖਿਓ ਤੁਹਾਡੇ ਕਿੰਨਾ ਫੇਸ ਤੇ ਜਿਹੜਾ ਵਾ ਉਹ ਫਰਕ ਪੈ ਜਾਵੇਗਾ। ਤੇ ਉਸ ਤੋਂ ਬਾਅਦ ਦੇਖੋ ਫੇਸ ਤੇ ਅੱਗੇ ਨਾਲੋਂ ਕਿੰਨਾ ਜਿਹੜਾ ਵਾ ਉਹ ਨੈਚੁਰਲ ਜਿਹੜਾ ਫੇਸ ਤੇ ਗਲੋ ਆ ਗਿਆ ਹੈ। ਤੇ ਅਸੀਂ ਕੋਈ ਕੈਮੀਕਲ ਵੀ ਨਹੀਂ ਯੂਜ਼ ਕੀਤਾ। ਤੇ ਇਹ ਸਾਡੇ ਸਕਿਨ ਵਾਸਤੇ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਪ੍ਰੋਪਰਟੀਜ਼, ਇਹ ਬਹੁਤ ਬੈਨੀਫੀਸ਼ੀਅਲ, ਹੈਲਪਫੁਲ ਹੈ। ਤੇ ਇਸ ਤੋਂ ਬਾਅਦ ਤੁਸੀਂ ਜਿਹੜੇ ਆਪਣੇ ਫੇਸ ਨੂੰ ਨਾਰਮਲ ਪਾਣੀ ਦੇ ਨਾਲ ਜਿਹੜਾ ਵਾ ਉਹ ਵਾਸ਼ ਕਰ ਲਿਓ। ਫੇਸ ਨੂੰ ਅਸੀਂ ਜਿਹੜਾ ਵਾ ਉਹ ਪਾਣੀ ਦੇ ਨਾਲ ਵਾਸ਼ ਕਰ ਲਿਆ ਹੈ। ਤੇ ਹੁਣ ਅਸੀਂ ਟਾਵਲ ਦੀ ਹੈਲਪ ਦੇ ਨਾਲ, ਸੌਫਟ ਟਾਵਲ ਦੀ ਜਿਹੜੀ ਹੈਲਪ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਤੇ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ ਕਿ ਕੋਈ ਵੀ ਹਲਕਾ ਜਿਹਾ ਮੋਇਸਚਰਾਈਜ਼ਰ, ਕੋਈ ਸਨਸਕਰੀਨ, ਸਕਿਨ ਨੂੰ ਮੋਇਸਚਰ ਦੇਣ ਵਾਸਤੇ ਅਸੀਂ ਉਹ ਫੇਸ ਤੇ ਲਗਾ ਲਵਾਂਗੇ, ਤਾਂ ਤੁਹਾਡੀ ਸਕਿਨ ਜਿਹੜੀ ਆ ਇੱਕਦਮ ਜਿਹੜੀ ਤਿਆਰ ਆ। ਆਹ ਦੇਖੋ, ਕੋਈ ਵੀ ਮੋਇਸਚਰਾਈਜ਼ਰ ਤੁਸੀਂ ਲਗਾ ਸਕਦੇ ਹੋ। ਤੇ ਇਹ ਮੋਇਸਚਰਾਈਜ਼ਰ ਜਿਹੜਾ ਮੈਂ ਫੇਸ ਤੇ ਲਗਾ ਲਿਆ ਤੇ ਬਸ ਇਹਨੂੰ ਤੁਸੀਂ ਹਫਤੇ ਦੇ ਵਿੱਚ ਦੋ ਤਿੰਨ ਵਾਰ ਯੂਜ਼ ਕਰੋਗੇ ਤਾਂ ਤੁਹਾਡੇ ਜਿਹੜੀ ਆ ਸਕਿਨ ਦੀ ਨੈਚੁਰਲ ਟੋਨ ਉਹ ਉੱਭਰ ਕੇ ਬਾਹਰ ਆਵੇਗੀ, ਸਕਿਨ ਜਿਹੜੀ ਡੈੱਡ ਉੱਪਰੋਂ ਉਹ ਉਤਰਨੀ ਸ਼ੁਰੂ ਹੋ ਜਾਵੇਗੀ ਤੇ ਜਿਹੜੇ ਤੁਹਾਡੇ ਅਨਵਾਂਟਡ ਇੱਥੇ ਹੇਅਰ ਵਾ ਉਹ ਰਿਮੂਵ ਹੋਣੇ ਜਿਹੜੇ ਆ ਸ਼ੁਰੂ ਹੋ ਜਾਣਗੇ। ਤਾਂ ਇਹਦਾ ਤੁਹਾਨੂੰ ਕੋਈ ਵੀ ਸਾਈਡ ਇਫੈਕਟ ਨਹੀਂ ਆ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਜਿਹੜੀ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਤੇ ਮਿਲਦੇ ਹਾਂ ਤੁਹਾਡੇ ਨਾਲ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।